ਇਹ ਆ Rajasthan ਦਾ ਸ਼ਹਿਰ ਬਿਹਾਵਰ ਦਾ Gurudwara ਨਾਨਕ ਸਿੰਘ ਸਭਾ, ਜਿੱਥੇ ਰਾਤ ਆਪਾਂ ਰੁਕੇ ਸੀ। ਹੁਣ ਆਪਾਂ ਇਸ ਟਾਈਮ ਇੱਥੇ ਨਾਸ਼ਤਾ ਕਰ ਰਹੇ ਹਾਂ। ਨਾਸ਼ਤਾ ਕਰਨ ਤੋਂ ਬਾਅਦ ਦੇ ਵਿੱਚ ਪੀਵਾਂਗੇ ਚਾਹ ਤੇ ਆਪਾਂ ਸਫ਼ਰ ਖਿੱਚਾਂਗੇ ਉਦੇਪੁਰ ਵਾਲੀ ਸਾਈਡ ਨੂੰ। ਤੇ ਆਪਣੀ ਹੋ ਗਈ ਹੈ ਤਿਆਰੀ ਤੇ ਚੱਲ ਰਹੇ ਹਾਂ ਆਪਾਂ ਉਦੇਪੁਰ ਨੂੰ। ਬਿਹਾਵਰ ਤੋਂ ਉਦੇਪੁਰ ਦਾ ਸਫ਼ਰ ਤਕਰੀਬਨ ਆਪਣਾ ਦੋ ਸੌ ਚਾਰ ਕਿਲੋਮੀਟਰ ਦਾ ਹੈ। ਤੇ ਹੁਣ ਆਪਾਂ ਮੋਟਰਸਾਈਕਲ ਤੇ ਸਟਿੱਕਰ ਲਗਵਾਉਣੇ ਆ ਵੀ ਕਿਹੜੀ ਸਾਈਡ ਦਾ ਆਪਣਾ ਸਫ਼ਰ ਹੈ। ਉਹ ਆਪਾਂ Bike ਤੇ ਸਟਿੱਕਰ ਇਸ ਅੰਕਲ ਤੋਂ ਬਣਵਾ ਲਏ ਨੇ। ਹੁਣ ਆਪਣੇ ਮੋਟਰਸਾਈਕਲ ਤੇ ਨੋ ਫਾਰਮਰ ਨੋ ਫੂਡ ਦੇ ਸਟਿੱਕਰ ਲੱਗ ਚੁੱਕੇ ਨੇ ਤੇ ਆਪਾਂ ਸਫ਼ਰ ਦੇ ਵਿੱਚ ਅੱਗੇ ਵਧ ਰਹੇ ਹਾਂ। ਪੰਜਾਬ ਤੋਂ Rajasthan ਨੂੰ ਜਾਂਦਿਆਂ ਮੌਸਮ ਵੀ ਬਦਲ ਰਿਹਾ ਸੀ, ਗਰਮੀ ਵੱਧ ਰਹੀ ਸੀ, ਇਸ ਲਈ ਗਲਾ ਵਾਰ-ਵਾਰ ਸੁੱਕ ਰਿਹਾ ਸੀ ਤੇ ਬੁਲਟ ਨੂੰ ਸਾਈਡ ਤੇ ਕਰਕੇ ਬੋਤਲ ਦੇ ਵਿੱਚੋਂ ਕੱਢ ਕੇ ਪਾਣੀ ਪੀਤਾ ਤੇ ਸਫ਼ਰ ਨੂੰ ਫੇਰ ਅੱਗੇ ਖਿੱਚ ਦਿੱਤਾ। ਕਰੀਬ ਪੰਜਾਹ ਕਿਲੋਮੀਟਰ ਚੱਲਣ ਤੋਂ ਬਾਅਦ ਦੇ ਵਿੱਚ ਅਸੀਂ ਪਹੁੰਚੇ ਸ਼ਿਵਾ ਟੈਂਪਲ ਬੈਟਲ ਮੈਮੋਰੀਅਲ। ਇੱਥੋਂ ਦਾ ਨਜ਼ਾਰਾ ਵੇਖਣ ਵਾਲਾ ਸੀ। ਆਸ-ਪਾਸ ਦੇ ਵਿੱਚ ਮਾਰੂਥਲ ਦੇ ਵਿੱਚ ਸਾਨੂੰ ਇਹ ਪਾਣੀ ਦਾ ਝਰਨਾ ਨਜ਼ਰ ਆਇਆ, ਜਿੱਥੇ ਬਿਲਕੁਲ ਸਾਫ਼ ਸੁਥਰਾ ਪਾਣੀ ਤੇ ਵਿਊ ਬਹੁਤ ਹੀ ਜ਼ਿਆਦਾ ਸ਼ਾਨਦਾਰ। ਫਿਰ ਅਸੀਂ ਪਹੁੰਚੇ ਇਸ ਪੈਟਰੋਲ ਪੰਪ ਤੇ, ਜਿੱਥੋਂ ਅਸੀਂ ਬੁਲਟ ਦੀ ਟੈਂਕੀ ਫੁੱਲ ਕਰਵਾ ਲਈ। ਇੱਥੇ ਪੈਟਰੋਲ ਦਾ ਰੇਟ ਪੰਜਾਬ ਨਾਲੋਂ ਤਕਰੀਬਨ ਦਸ ਰੁਪਏ ਜ਼ਿਆਦਾ ਹੈ। ਸ਼ਾਮ ਦੇ ਪੌਣੇ ਪੰਜ ਵੱਜ ਚੁੱਕੇ ਸੀ ਤੇ ਅਸੀਂ ਪਹੁੰਚੇ ਮਹਾਕਾਲੀ ਢਾਬਾ। ਇੱਥੋਂ ਅਸੀਂ ਮੰਗਵਾਈ ਚਾਹ ਤੇ ਨਾਲ ਅਸੀਂ ਲਿਆ ਸੀ ਜਿਹੜਾ ਅਜਮੇਰ ਤੋਂ ਹਲਵਾ, ਉਹ ਖਾਧਾ ਤੇ ਅੱਗੇ ਸਫ਼ਰ ਨੂੰ ਖਿੱਚ ਦਿੱਤਾ ਤੇ ਪਹੁੰਚ ਗਏ ਅਸੀਂ ਉਦੇਪੁਰ ਦੀ ਹੱਦ ਦੇ ਵਿੱਚ। ਸ਼ਾਮ ਦਾ ਸਮਾਂ ਹੋ ਰਿਹਾ ਸੀ ਤੇ ਅਸਮਾਨ ਦੇ ਵਿੱਚ ਨਿੱਕੇ ਨਿੱਕੇ ਚਿੱਟੇ ਚਿੱਟੇ ਬੱਦਲ ਤੇ ਉਧਰੋਂ ਢਲਦਾ ਹੋਇਆ ਸੂਰਜ ਕਿਸੇ ਜੰਨਤ ਨਾਲੋਂ ਘੱਟ ਨਜ਼ਰ ਨਹੀਂ ਆ ਰਿਹਾ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਸਾਡੇ ਸਾਹਮਣੇ ਸੀ ਇਹ ਟਰਨਲ। ਇਸ ਟਰਨਲ ਨੂੰ ਦੇਖ ਕੇ ਅਸੀਂ ਕੁਝ ਟਾਈਮ ਇੱਥੇ ਰੁਕੇ, ਕੁਝ ਟਾਈਮ ਇੱਥੇ ਫੋਟੋਆਂ ਕੀਤੀਆਂ ਤੇ ਫਿਰ ਅਸੀਂ ਆਪਣੇ ਸਫ਼ਰ ਨੂੰ ਅੱਗੇ ਖਿੱਚਿਆ ਤੇ ਇਸ ਟਰਨਲ ਦੇ ਵਿੱਚੋਂ ਨਿਕਲਦੇ ਹੋਏ ਅਸੀਂ ਉਦੇਪੁਰ ਵਾਲੀ ਸਾਈਡ ਨੂੰ ਨਜ਼ਦੀਕ ਹੀ ਪਹੁੰਚ ਚੁੱਕੇ ਸੀ। ਇੱਥੋਂ ਉਦੇਪੁਰ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਅੱਗੇ ਸੀ। ਸ਼ਾਮ ਪੈਂਦਿਆਂ ਸਾਨੂੰ ਸਭ ਤੋਂ ਜ਼ਿਆਦਾ ਫਿਕਰ ਇਹ ਹੁੰਦਾ ਹੈ ਕਿ ਰਾਤ ਆਪਾਂ ਕਿੱਥੇ ਰੁਕਣਾ। ਜ਼ਿਆਦਾਤਰ ਤਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਮੰਦਰ ਜਾਂ ਪੈਟਰੋਲ ਪੰਪ 'ਤੇ ਹੀ ਰੁਕਦੇ ਹਾਂ। ਤੇ ਇਸ ਵਾਰ ਵੀ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ, ਜਿਹੜਾ ਕਿ ਉਦੇਪੁਰ ਸ਼ਹਿਰ ਤੋਂ ਬਾਹਰ ਸ਼ਕਤੀ ਨਗਰ ਦੇ ਵਿੱਚ ਪੈਂਦਾ ਹੈ। ਗੁਰਦੁਆਰਾ ਬਹੁਤ ਹੀ ਸ਼ਾਨਦਾਰ ਬਣਿਆ, ਪਰ ਇੱਥੇ ਵੇਖ ਕੇ ਸਾਨੂੰ ਕੁਝ ਅਜੀਬ ਹੀ ਫੀਲ ਹੋਇਆ, ਕਿਉਂਕਿ ਇੱਥੇ ਮਰਿਆਦਾ ਵੀ ਬਿਲਕੁਲ ਗੁਰਦੁਆਰਾ ਸਾਹਿਬ ਦੀ ਨਹੀਂ ਸੀ ਹੈਗੀ। ਗੁਰਦੁਆਰਾ ਸਾਹਿਬ ਦੇ ਵਿੱਚ ਕੁਰਸੀਆਂ ਲੱਗੀਆਂ ਹੋਈਆਂ ਤੇ ਇੱਥੇ ਸਾਡੇ ਨਾਲ ਕੁਝ ਨਿਹੰਗ ਸਿੰਘ ਵੀ ਆਏ ਸੀਗੇ ਤੇ ਜਿਨ੍ਹਾਂ ਨੂੰ ਇੱਥੇ ਸੇਵਾਦਾਰ ਵੀਰ ਜਿਹੜਾ ਪ੍ਰਸ਼ਾਦਾ ਲਿਆ ਕੇ ਉਹਨੇ ਛਕਾਇਆ। ਤੇ ਸਭ ਤੋਂ ਵੱਡੀ ਸਾਨੂੰ ਇੱਥੇ ਇਹ ਗੱਲ ਨਜ਼ਰ ਆਈ, ਅੱਜ ਕੱਲ੍ਹ ਗੁਰਦੁਆਰਾ ਸਾਹਿਬ ਨੂੰ ਬਿਜ਼ਨਸ ਦਾ ਅੱਡਾ ਕਿਵੇਂ ਬਣਾਇਆ ਜਾ ਰਿਹਾ। ਇੱਥੋਂ ਦੇ ਜਿਹੜੇ ਸੀਗੇ ਮੈਨੇਜਰ, ਉਹਨੇ ਸਾਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਤੁਸੀਂ ਇੱਥੇ ਨਹੀਂ ਰੁਕ ਸਕਦੇ, ਜੇਕਰ ਰੁਕਣਾ ਹੈ ਤਾਂ ਤੁਹਾਨੂੰ ਪੈਸੇ ਦੇਣ ਦੇਣੇ ਪੈਣਗੇ, ਉਹ ਵੀ ਪੰਜ ਸੌ ਰੁਪਈਆ। ਅਸੀਂ ਕਿਹਾ ਵੀ ਚਲੋ ਪੈਸੇ ਅਸੀਂ ਦੇ ਦਿੰਦੇ ਹਾਂ, ਕੋਈ ਦਿੱਕਤ ਨਹੀਂ, ਪਰ ਜੇਕਰ ਕੋਈ ਗਰੀਬ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਣ ਵਾਸਤੇ ਆਵੇ, ਕੀ ਗੱਲ ਤੁਸੀਂ ਉਹਦੇ ਤੋਂ ਵੀ ਪੈਸੇ ਲਓਗੇ? ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਕੂਲ ਹੈ, ਇੱਕ ਕਾਲਜ ਹੈ। ਉਸ ਤੋਂ ਇਲਾਵਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲੋਕੀ ਦਾਨ ਪੁੰਨ ਵੀ ਕਰਦੇ ਨੇ। ਇਸ ਨੂੰ ਸਿਰਫ ਅਸੀਂ ਇਹ ਦੇਖਿਆ ਕਿ ਇੱਥੇ ਬਿਜ਼ਨਸ ਹੀ ਕੀਤਾ ਜਾਂਦਾ ਹੈ, ਕਿਉਂਕਿ ਜੇ ਰਾਹਗੀਰਾਂ ਵਾਸਤੇ ਤੁਸੀਂ ਕੋਈ ਸਪੋਰਟ ਨਹੀਂ ਕਰ ਸਕਦੇ ਤਾਂ ਇਹ ਬਹੁਤ ਹੀ ਗਲਤ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਇੱਦਾਂ ਦਾ ਕੋਈ ਵੀ ਮਰਿਆਦਾ ਨਹੀਂ ਹੈਗੀ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪੈਸੇ ਇਕੱਠੇ ਕਰਕੇ ਅਤੇ ਲੋਕਾਂ ਦਾ ਲਹੂ ਨਿਚੋੜੋ। ਇਹ ਆ ਗੁਰਦੁਆਰਾ ਸ਼ਕਤੀ ਨਗਰ ਦਾ। ਬਾਕੀ ਸਾਨੂੰ ਇਸ ਚੀਜ਼ ਬਾਰੇ ਕਹਿਣਾ ਨਹੀਂ ਸੀ ਚਾਹੀਦਾ, ਪਰ ਫਿਰ ਵੀ ਸਾਨੂੰ ਬੋਲਣਾ ਪਿਆ, ਕਿਉਂਕਿ ਅਸੀਂ ਬਹੁਤ ਜਗ੍ਹਾ 'ਤੇ ਘੁੰਮਦੇ ਹਾਂ ਅਤੇ ਅਸੀਂ ਨੇਪਾਲ ਦੇ ਵਿੱਚ ਵੀ ਜਦੋਂ ਗਏ ਸੀ ਨਾ, ਅਤੇ ਸਾਨੂੰ ਮੰਦਰਾਂ ਦੇ ਵਿੱਚ ਹਿੰਦੂ ਵੀਰ ਬਾਹਾਂ ਤੋਂ ਫੜ ਕੇ ਲੈ ਕੇ ਜਾਂਦੇ ਰਹੇ, ਕਿਉਂਕਿ ਤੁ ਉਹ ਕਹਿੰਦੇ ਸੀ ਤੁਸੀਂ ਪੰਜਾਬ ਤੋਂ ਐਡੀ ਦੂਰ ਸਰਦਾਰ ਆਏ ਹੋ ਅਤੇ ਤੁਹਾਡੇ ਵਾਸਤੇ ਇਹ ਦਰਵਾਜ਼ੇ ਖੁੱਲ੍ਹੇ ਨੇ। ਸਾਨੂੰ ਲੰਗਰ ਪਾਣੀ ਵੀ ਛਕਾਉਂਦੇ ਰਹੇ। ਗੱਲ ਇੱਥੇ ਹਿੰਦੂ, ਸਿੱਖ ਜਾਂ ਮੁਸਲਮਾਨ ਦੀ ਨਹੀਂ ਹੈ, ਕਿਉਂਕਿ ਜੇ ਅਸੀਂ ਸਿੱਖ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਰੁਕ ਸਕਦੇ, ਉੱਥੇ ਸਾਨੂੰ ਰੈਂਟ ਦੇਣਾ ਪੈਂਦਾ ਅਤੇ ਪਰ ਜੇਕਰ ਅਸੀਂ ਦੂਜੇ ਧਰਮ ਜਾਂ ਹਿੰਦੂ ਧਰਮ ਜਾਂ ਮਸਜਿਦ ਜਾਂ ਕਿਤੇ ਵੀ ਜਾਂਦੇ ਹਾਂ ਅਤੇ ਉੱਥੇ ਸਾਨੂੰ ਇੰਨਾ ਮਾਣ ਸਤਿਕਾਰ ਮਿਲਦਾ, ਅਤੇ ਫਿਰ ਸਾਨੂੰ ਸਾਡੇ ਧਰਮ ਦੇ ਵਿੱਚ ਇੱਦਾਂ ਦੇ ਲੋਕ ਕਿਉਂ ਮਿਲਦੇ ਨੇ? ਸਾਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਮਸੰਦਾਂ ਨੂੰ ਤੇਲ ਪਾ ਕੇ ਸਾੜਿਆ ਸੀ। ਅੱਜ ਵੀ ਇਹ ਮਸੰਦ ਜਿਹੜੇ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ਾ ਕਰਕੇ ਬੈਠੇ ਨੇ। ਤੁਹਾਡਾ ਕੀ ਇਸ ਵੀਡੀਓ ਬਾਰੇ ਵਿਚਾਰ ਹੈ? ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਪੇਸ਼ ਕਰਿਓ। ਇਹ ਸੀ ਆਪਣਾ ਉਦੈਪੁਰ ਤੱਕ ਦਾ ਸਫ਼ਰ। ਜੇਕਰ ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਵਿੱਚ। ਬਾਬਾ ਜੀ, ਤੁਸੀਂ ਕਮਰਾ ਦੇਣ ਤੋਂ ਮਨਾ ਕਰ ਰਹੇ ਹੋ?
ਅੱਛਾ, ਸਾਡੇ ਗੁਰਦੁਆਰੇ ਦਾ ਸਿਸਟਮ ਬਣਿਆ, ਪੰਜ ਸੌ ਰੁਪਇਆ ਜਮ੍ਹਾਂ ਕਰਾਉਣਾ ਪੈਂਦਾ। ਇਸੇ ਤਰ੍ਹਾਂ ਸੰਗਤ ਆਉਂਦੀ ਹੈ, ਸੰਗਤ ਪੈਸਾ ਦਿੰਦੀ ਹੈ ਤੇ ਖਰਚੇ ਨਿਕਲਦੇ ਨੇ।
ਨਹੀਂ ਨਹੀਂ, ਮੰਨ ਕੇ ਚਲੋ ਜੇ ਕਿਸੇ ਕੋਲ ਪੈਸੇ ਨਾ ਹੋਣ, ਫਿਰ ਉਹ ਗੁਰਦੁਆਰੇ ਨਹੀਂ ਰੁਕ ਸਕਦਾ?
ਕਮਾਲ ਕਰਦੇ ਹੋ ਯਾਰ, ਸਮਝ ਨਹੀਂ ਆਉਂਦੀ ਮੈਨੂੰ।
ਬਾਬਾ ਜੀ, ਬਾਬਾ ਜੀ, ਗੱਲ ਪੈਸੇ ਦੀ ਨਹੀਂ ਹੈਗੀ।
ਇੰਨੇ ਇੰਨੇ ਤਾਂ ਅਸੀਂ ਉਹੀ ਦੇ ਦੇਣੇ ਸੀ,
ਅਸੀਂ ਹੋ
ਇਹ ਅਜੀਬ ਬਾਤ ਆ।
ਅਸੀਂ ਪੰਜ ਸੌ ਹੀ ਦੇਣਾ ਸੀ।
ਸਕਦਾ ਅਸੀਂ ਇੰਨੇ ਵੈਸੇ ਵੀ ਦੇ ਸਕਦੇ ਸੀ। ਬਾਬਾ ਜੀ, ਪਤਾ ਕੀ ਹੈ, ਤੁਸੀਂ ਇਹ ਇਹੀ ਇਹੀ ਸਿਸਟਮ ਗਲਤ ਹੈ ਬਾਬਾ ਜੀ।
ਗੁਰਦੁਆਰੇ ਦੀ ਰਜੀਤ ਗੱਡੀ ਗੁਰਦੁਆਰੇ ਤੋਂ ਤੁਸੀਂ ਪੈਸੇ ਦੇ ਰਹੇ ਨੇ।
ਇਹ ਸਿਸਟਮ, ਇਹ ਜਿਹੜਾ ਖੁਸ਼ੀ ਦਾ ਹੋਣਾ ਚਾਹੀਦਾ ਹੈ। ਗੁਰਦੁਆਰੇ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਰੱਖਿਆ ਹੈ।